ਕਿ ਕਿੰਜ ਕਰਾਂ ਸ਼ੁਕਰਾਨਾ ਯਾਰੋ ਹਰ ਇੱਕ ਹਸਤੀ ਦਾ, ਹਰ ਇੱਕ ਦਾ ਅਹਿਸਾਨ ਯਾਰੋ ਸਿਰ ਮੱਥੇ।
ਹਾਂਜੀ ਗੁਰਦਿੱਤ ਜੀ, ਤੁਹਾਨੂੰ ਕਿਵੇਂ ਇਹ ਸ਼ੌਂਕ ਪੈਦਾ ਹੋਇਆ ਤਾਰਾ ਰਾਣੀ ਦੀ ਕਥਾ ਬਾਰੇ ਸਭ ਨੂੰ ਦੱਸੋ ਜੀ।
ਬੋਬੀ ਜੀ, ਇਹ ਤਾਂ ਕਿਰਪਾ ਹੈ ਮਾਤਾ ਰਾਣੀ ਦੀ, ਜੋ ਉਹਨਾਂ ਨੇ ਮੈਨੂੰ ਚੁਣਿਆ ਆਪਣੇ ਨਾਮ ਦਾ ਗੁਣਗਾਨ ਕਰਨ ਦੇ ਲਈ, ਆਪਣੇ ਚਰਨੀ ਲੱਗਣ ਦੇ ਲਈ। ਤੇ ਬਾਕੀ ਗੱਲ ਸ਼ੌਕ ਦੀ, ਤਕਰੀਬਨ ਜਦੋਂ ਮੈਂ ਸਕੂਲੇ ਪੜ੍ਹਦਾ ਸੀ, ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ ਸਾਡੇ ਵੱਡੇ ਭਾਈ ਸਾਹਿਬ ਲਾਲੀ ਮੱਟੂ ਜੀ, ਜੋ ਕਿ ਬਹੁਤ ਅੱਛੇ Singer ਵੀ ਨੇ।
ਗਾਉਣ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਂਕ ਨੇ?
ਸ਼ੌਂਕ ਤਾਂ ਜੀ ਸਭ ਤੋਂ ਪਹਿਲਾਂ ਐਕਟਿੰਗ ਦਾ ਹੀ ਬਹੁਤ ਸ਼ੌਂਕ ਸੀ।
ਅੱਛਾ।
ਹਾਂਜੀ, ਤੇ ਇਹ ਸ਼ੌਂਕ ਹੈ ਜਿਹੜਾ ਤਕਰੀਬਨ ਸ਼ੌਂਕ ਵਾਲਾ ਕੀੜਾ ਸਾਡੇ ਵਿੱਚ ਸਾਡਾ ਭਰਾ Singer Jagran ਦਾ, ਉਹ ਵੀ ਸ- ਸੰਦੀਪ ਸਾਰੰਗ, ਉਹਨਾਂ ਨੇ ਜਗਾਇਆ ਸਕੂਲ ਦੇ ਵਿੱਚ ਹੀ। ਸਕੂਲ ਦੇ ਵਿੱਚ ਅਸੀਂ ਨਾਟਕ ਕਰਿਆ ਕਰਨੇ, ਬਾਕੀ ਹੋਰ ਕਈ ਡਰਾਮੇ ਵਗੈਰਾ ਕਰਨੇ। ਤੇ ਬਾਕੀ ਸਾਡਾ ਟੀਮ ਸੀ ਜੀ, ਸਕੂਲ ਦੇ ਵਿੱਚ ਅਸੀਂ ਪੜ੍ਹਦੇ ਸੀ, ਮੇਰਾ ਭਰਾ ਜੀ ਮਨਜੀਤ ਜੀਤੀ, ਵਿਕਰਮ ਵਿੱਕੀ ਜੀ, ਸਾਰੇ ਇਕੱਠੇ ਰਲ ਕੇ ਗਏ। ਸਾਨੂੰ ਸ਼ੌਂਕ ਸੀ ਰਾਵਣ ਦਾ ਖੇਡਣ ਦਾ। ਉਹ ਨਸ਼ਾ ਕਰਨ ਵਾਲਿਆਂ ਤੇ ਇੰਨਾ ਫਰਕ ਨਹੀਂ ਹੁੰਦਾ ਜਿੰਨਾ ਹਰਕ ਆ ਉਹ ਲੋਕਾਂ ਦੇ ਜਿਹੜੇ ਚੰਦ ਪੈਸੇ ਕਮਾਉਣ ਵਾਸਤੇ ਕਿਸੇ ਦੇ ਧੀ ਪੁੱਤ ਨੂੰ ਇਹ ਜਿਹਾ ਜ਼ਹਿਰੀਲਾ ਨਸ਼ਾ ਵੇਚ ਰਹੇ ਨੇ।
ਸਭ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel Jind Kaur vlog ਦੇ ਵਿੱਚ। ਤੇ ਅੱਜ ਸਾਡੇ ਵਿਚਕਾਰ ਮੋਰਿੰਡੇ ਸ਼ਹਿਰ ਤੋਂ ਗੁਰਦਿੱਤ ਗੀਤਾ ਜੀ ਪਹੁੰਚੇ ਨੇ, ਜਿਨ੍ਹਾਂ ਨੂੰ ਤੁਸੀਂ ਅਕਸਰ ਤਾਰਾ ਰਾਣੀ ਦੀ ਕਥਾ ਕਰਦੇ ਦੇਖੀ ਹੋਵੇਗਾ ਜਗਰਾਤਿਆਂ ਦੇ ਵਿੱਚ। ਤੇ ਅੱਜ ਤੁਹਾਨੂੰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੀ ਲਾਈਫ ਬਾਰੇ।
jind kaur vlogs ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਆਦਾਬ, ਨਮਸਤੇ।
ਹਾਂਜੀ, ਤੇ ਅੱਜ ਦੀ ਆਪਾਂ Video ਸਟਾਰਟ ਕਰਨ ਜਾ ਰਹੇ ਹਾਂ ਤੇ ਜਾਣਦੇ ਹਾਂ ਗੁਰਦਿੱਤ ਉਹਨਾਂ ਦੀ ਲਾਈਫ ਬਾਰੇ, ਇਹਨਾਂ ਨੂੰ ਕਿਵੇਂ ਸ਼ੌਂਕ ਪੈਦਾ ਹੋਇਆ ਤਾਰਾ ਰਾਣੀ ਦੀ ਕਥਾ ਕਰਨੇ ਦਾ। ਹਾਂਜੀ ਗੁਰਦਿੱਤ ਜੀ, ਤੁਹਾਨੂੰ ਕਿਵੇਂ ਇਹ ਸ਼ੌਂਕ ਪੈਦਾ ਹੋਇਆ ਤਾਰਾ ਰਾਣੀ ਦੀ ਕਥਾ ਬਾਰੇ ਸਭ ਨੂੰ ਦੱਸੋ ਜੀ।
ਬੋਬੀ ਜੀ, ਇਹ ਤਾਂ ਕਿਰਪਾ ਹੈ ਮਾਤਾ ਰਾਣੀ ਦੀ, ਜੋ ਉਹਨਾਂ ਨੇ ਮੈਨੂੰ ਚੁਣਿਆ ਆਪਣੇ ਨਾਮ ਦਾ ਗੁਣਗਾਨ ਕਰਨ ਦੇ ਲਈ, ਆਪਣੇ ਚਰਨੀ ਲੱਗਣ ਦੇ ਲਈ। ਤੇ ਬਾਕੀ ਗੱਲ ਸ਼ੌਂਕ ਦੀ, ਤਕਰੀਬਨ ਜਦੋਂ ਮੈਂ ਸਕੂਲੇ ਪੜ੍ਹਦਾ ਸੀ, ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ ਸਾਡੇ ਵੱਡੇ ਭਾਈ ਸਾਹਿਬ ਲਾਲੀ ਮੱਟੂ ਜੀ, ਜੋ ਕਿ ਬਹੁਤ ਅੱਛੇ Singer ਵੀ ਨੇ, ਉਹਨਾਂ ਕੋਲ ਚਲਿਆ ਜਾਂਦਾ ਸੀ ਕਈ ਵਾਰੀ। ਉਹਨਾਂ ਨੇ ਤਕਰੀਬਨ ਕਾਫੀ ਨਾਮ ਬਣਾਇਆ ਸੀ ਉਸ ਵੇਲੇ Jagran ਲਾਈਨ ਦੇ ਵਿੱਚ, ਤੇ ਮਾਤਾ ਰਾਣੀ ਦੀ ਕਿਰਪਾ ਸੀ, ਬੜੇ ਪ੍ਰੋਗਰਾਮ ਚੱਲਦੇ ਹੁੰਦੇ ਸੀ ਉਹਨਾਂ ਦੇ ਵੀ। ਤੇ ਉਹਨਾਂ ਨੇ ਹੌਸਲਾ ਦਿੱਤਾ ਕਿ ਤੂੰ ਤਾਰਾ ਰਾਣੀ ਦੀ ਕਥਾ ਦੀ ਤਿਆਰੀ ਕਰ। ਸੋ ਉਹਨਾਂ ਦੇ ਕਹਿਣ ਤੇ, ਉਹਨਾਂ ਦੇ ਹੌਸਲਾ ਦੇਣ ਤੇ ਮੈਂ ਕਥਾ ਜਿਹੜੀ ਹੈ ਮਾਤਾ ਤਾਰਾ ਰਾਣੀ ਦੀ, ਇਹ ਮੇਰੇ ਵੱਡੇ ਗੁਰਭਾਈ ਗੁਰੂ ਰੂਪ ਸ਼੍ਰੀ ਸੁਦਰਸ਼ਨ ਜੋਗੀ ਜੀ, ਉਹਨਾਂ ਪਾਸੋਂ ਲਿਖੀ ਤੇ ਤਿਆਰੀ ਸ਼ੁਰੂ ਕੀਤੀ। ਤਕਰੀਬਨ ਪਹਿਲਾ Jagran ਜੋ ਅਸੀਂ ਆਪਣੀ ਲਾਈਫ ਦੇ ਵਿੱਚ ਮੈਂ ਬਾਸੀਆ ਪਿੰਡ ਦੇ ਵਿੱਚ ਲਾਇਆ ਸੀ।
ਅੱਛਾ ਜੀ।
ਬੜੀਆਂ ਖਾਮੀਆਂ ਹੁੰਦੀਆਂ ਇਨਸਾਨ ਦੇ ਵਿੱਚ, ਉਦੋਂ ਕਈ ਗਲਤੀਆਂ ਵੀ ਹੋਈਆਂ, ਕਿਉਂਕਿ ਮਾਂ ਨੇ ਚੁਣਿਆ, ਉਹ ਮਾਂ ਗਲਤੀਆਂ ਨੂੰ ਬਖਸ਼ਣਹਾਰ ਹੈ। ਪਰ ਬਾਕੀ ਅਸਲ ਜਿਹੜੀ ਕਾਮਯਾਬੀ ਹੈ, ਜੋ ਮਾਂ ਦੀ ਰਹਿਮਤ ਉਦੋਂ ਹੋਈ ਜਦੋਂ ਮਾਂ ਨੇ ਮੇਰੀ ਮੁਲਾਕਾਤ ਮੇਰੇ ਵੱਡੇ ਵੀਰ ਰਾਣਾ ਗਿੱਲ ਜੀ, ਜੋ ਕਿ ਬਹੁਤ ਅੱਛੇ Singer ਤੇ ਰਾਈਟਰ ਵੀ ਨੇ, ਤੇ ਮੇਰਾ ਭਰਾ ਗੁਰਜੰਟ ਬਾਵਾ ਜੀ, ਜੋ ਕਿ ਬਾ ਕਮਾਲ Singer ਨੇ ਤੇ ਬਹੁਤ ਹੀ ਵਧੀਆ ਸੁਭਾਅ ਦੇ ਮਾਲਕ ਨੇ, ਉਹਨਾਂ ਦੇ ਨਾਲ ਮੇਰੀ ਮੁਲਾਕਾਤ ਕਰਾਈ ਤੇ ਉਹਨਾਂ ਵੀਰਾਂ ਦੇ ਨਾਲ ਮੈਂ Jagran ਦੀ ਜੋ ਸ਼ੁਰੂਆਤ ਕੀਤੀ। ਤੇ ਪਹਿਲੀ ਦਫਾ ਜਿਹੜੀ ਮੈਂ ਅਸਲ ਰੂਪ ਚ ਕਥਾ ਰੰਗੀਆ ਪਿੰਡ ਦੇ ਵਿੱਚ ਕੀਤੀ, ਸਾਡੇ ਵੀਰ ਗੁਰਜੰਟ ਬਾਵਾ ਜੀ ਦਾ Jagran ਸੀ ਤੇ ਰੰਗੀਆ ਪਿੰਡ ਦੇ ਵਿੱਚ ਮੈਂ ਕਥਾ ਤਾਰਾ ਰਾਣੀ ਦੀ ਕੀਤੀ। ਸੋ ਅਕਸਰ ਜਿਹੜੇ ਤਾਰਾ ਰਾਣੀ ਦੀ ਕਥਾ ਕਰਦੇ ਨੇ, ਉਹ ਆਵਾਹਨ ਕਰਦੇ ਨੇ, ਪਹਿਲਾਂ Jagran ਤੋਂ ਪਹਿਲਾਂ ਸ਼ੁਰੂਆਤ ਵਗੈਰਾ ਕਰਦੇ ਨੇ, ਪਰ ਉਦੋਂ ਮੈਨੂੰ ਇਹ ਚੀਜ਼ ਆਉਂਦੀ ਨਹੀਂ ਸੀ। ਮੇਰੇ ਵੀਰ ਰਾਣਾ ਗਿੱਲ, ਗੁਰਜੰਟ ਬਾਬਾ ਜੀ ਨੇ ਮੈਨੂੰ ਬੜਾ ਹੌਸਲਾ ਦਿੱਤਾ। ਹੌਸਲਾ ਦੇ ਦੇ ਕੇ ਉਹਨਾਂ ਨੇ ਇੰਨਾ ਮੇਰੇ 'ਚ ਜਨੂਨ ਭਰਤਾ, ਇੰਨਾ ਕੌਨਫੀਡੈਂਸ ਦੇਤਾ ਮੈਨੂੰ ਕਿ ਮੈਂ ਸਟੇਜ ਦੇ ਉੱਤੇ ਆਵਾਹਨ ਕਰਨਾ ਵੀ ਸ਼ੁਰੂ ਕਰ ਦਿੱਤਾ, ਗਾਉਣਾ ਸ਼ੁਰੂ ਕਰ ਦਿੱਤਾ। ਵੈਸੇ ਗਾਣਾ ਮੇਰੇ ਪਹਿਲਾਂ ਮੈंने ਕਦੇ ਗਾਇਆ ਨਹੀਂ ਸੀ, ਤਾਂ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਆਪਣੇ ਮੋਰਿੰਡੇ ਦੇ ਲਾਗੇ ਪਿੰਡ ਆ ਖੇੜੀ, ਖੇੜੀ ਦੇ ਵਿੱਚ Jagrata ਹੋਇਆ। ਉਸ ਸਮੇਂ ਮੈਂ ਜੋ ਗਾ ਕੇ ਆਵਾਹਨ ਦੀ ਸ਼ੁਰੂਆਤ ਕਰਨੀ ਸ਼ੁਰੂ ਕੀਤੀ ਤੇ ਬਾਕੀ ਮਾਂ ਦੀ ਕਿਰਪਾ ਹੁੰਦੀ ਰਹੀ, ਮਾਂ ਨੇ ਬਾਂਹ ਫੜੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਬੇਟੇ ਦੇ ਜਨਮ ਦਿਨ ਨੂੰ ਅਸੀਂ ਘਰੇ Jagrata ਕਰਵਾਇਆ ਤੇ ਮਾਂ ਦੀ ਕਿਰਪਾ ਦੇ ਨਾਲ ਮੇਰੇ ਪਰਮ ਪੂਜਿਆ ਗੁਰੂ ਜੀ ਸ਼੍ਰੀ ਸੁਸ਼ੀਲ ਕੁਮਾਰ ਅਮਨ ਜੀ ਰੋਪੜ ਵਾਲੇ, ਜਿਨ੍ਹਾਂ ਦੇ ਨਾਲ ਉਸ ਸਮੇਂ ਗੁਰੂ ਦੀ ਰਸਮ ਹੋਈ ਤੇ ਉਹਨਾਂ ਨੇ ਮੇਰਾ ਜੋ ਹੱਥ ਫੜਿਆ ਤੇ ਉਹਨਾਂ ਦੀ ਕਿਰਪਾ ਦੇ ਨਾਲ ਮਹਾਮਾਈ ਦੇ ਨਾਮ ਦਾ ਇਹ ਜੋ ਸਿਲਸਿਲਾ ਸ਼ੁਰੂ ਹੋ ਗਿਆ, Jagran ਚੱਲਦੇ ਰਹੇ, ਅੱਗੇ ਅੱਗੇ ਐਕਸਪੀਰੀਅੰਸ ਵੱਧਦਾ ਗਿਆ। ਸੋ ਬਹੁਤ ਹੀ ਧੰਨਵਾਦ ਹੈ ਜੀ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਲਾਲੀ ਮੱਟੂ ਜੀ, ਗੁਰਜੰਟ ਬਾਬਾ ਜੀ, ਰਾਣਾ ਗਿੱਲ ਜੀ, ਮੇਰੇ ਗੁਰੂ ਜੀ ਪਰਮ ਪੂਜਯ ਸ਼੍ਰੀ ਸੁਸ਼ੀਲ ਕੁਮਾਰ ਅਮਨ ਜੀ ਰੋਪੜ ਵਾਲੇ, ਸੁਦਰਸ਼ਨ ਜੋਗੀ ਜੀ, ਤੇ ਬਹੁਤ ਜ਼ਿਆਦਾ ਧੰਨਵਾਦ ਹੈ ਜੀ ਮੈਂ ਸ਼੍ਰੀ ਰਵਿੰਦਰ ਭਾਟੀਆ ਜੀ ਦਾ। ਬਹੁਤ ਹੀ ਸਾਡੇ ਸ਼ਹਿਰ ਦੀ ਮਾਣਯੋਗ ਸ਼ਖਸੀਅਤ ਸ਼੍ਰੀ ਰਵਿੰਦਰ ਭਾਟੀਆ ਜੀ, ਬਹੁਤ ਹੀ ਵਧੀਆ ਗਲੇ ਦੇ ਮਾਲਕ, ਬਹੁਤ ਹੀ ਅੱਛੇ ਗਾਇਕ, ਜਿਨ੍ਹਾਂ ਨੇ ਆਪਣੀ ਗਾਇਕੀ ਦਾ ਲੋਹਾ ਵਿਦੇਸ਼ਾਂ ਵਿੱਚ ਵੀ ਮਨਵਾਇਆ। ਉਹਨਾਂ ਦੀ ਕਿਰਪਾ ਹੋਈ। ਇੱਕ ਵਾਰ ਤਕਰੀਬਨ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਗੱਲ ਹੈ, ਬਹੁਤ ਹੀ ਨਾਮਵਰ Singer ਉਸਤਾਦ ਸ਼੍ਰੀ ਕਰਮਾ ਜੀ ਰੋਪੜ ਵਾਲੇ, ਜਿਨ੍ਹਾਂ ਦੀ ਲਿਖੀਆਂ ਭੇਟਾਂ ਅਨੇਕਾਂ ਸਿੰਗਰਾਂ ਨੇ ਗਾਈਆਂ, ਸਰਦੂਲ ਸਿਕੰਦਰ ਸਾਹਿਬ ਨੇ ਗਾਈਆਂ, ਬਹੁਤ ਹੋਰ ਵੀ ਕਿੰਨੇ ਕਲਾਕਾਰ ਨੇ ਜਿਨ੍ਹਾਂ ਨੇ ਉਹਨਾਂ ਦੇ ਲਿਖੀਆਂ ਭੇਟਾਂ ਗਾਈਆਂ ਤੇ ਸਟਾਰ ਬਣ ਗਏ। ਤੇ ਰਵਿੰਦਰ ਭਾਟੀਆ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਮੇਰੀ ਜਿਹੜੀ ਮੁਲਾਕਾਤ ਹੈ ਉਸਤਾਦ ਸ਼੍ਰੀ ਕਰਮਾ ਜੀ ਰੋਪੜ ਵਾਲਿਆਂ ਦੇ ਨਾਲ ਕਰਵਾਈ ਤੇ ਉਹਨਾਂ ਦੇ ਨਾਲ ਵੀ ਜੋੜ ਦਿੱਤਾ। ਸੋ ਉਹਨਾਂ ਦੇ ਨਾਲ ਵੀ ਅੱਜ ਮਾਂ ਦੀ ਕਿਰਪਾ ਦੇ ਨਾਲ Jagran ਵਿੱਚ ਜਾਈਦਾ ਹੈ। ਕਰਮਾ ਜੀ ਰੋਪੜ ਵਾਲੇ, ਉਹਨਾਂ ਦੇ ਸੁਪੁੱਤਰ ਜਾਫਰ ਜੀ ਜੋ ਕਿ ਬਹੁਤ ਅੱਛੇ Singer ਨੇ, ਗੁਰਜੰਟ ਬਾਵਾ ਜੀ, ਬਾਕੀ ਜਿੰਨੇ ਵੀ ਕਈ ਨਾਮਵਰ Singer ਨੇ, ਮਾਂ ਦੀ ਕਿਰਪਾ ਦੇ ਨਾਲ ਅੱਜ ਉਹਨਾਂ ਦੇ ਨਾਲ ਸੰਗਤ ਕਰ ਚੁੱਕੇ ਹਾਂ ਜੀ। ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਸਟੇਜਾਂ ਦੇ ਉੱਤੇ ਮਾਂ ਦੀ ਕਿਰਪਾ ਦੇ ਨਾਲ ਮਾਂ ਦੇ ਨਾਮ ਦਾ ਗੁਣਗਾਨ ਕਰਕੇ ਤਾਰਾ ਰਾਣੀ ਦੀ ਕਥਾ ਕਰ ਚੁੱਕੇ ਹਾਂ।
ਤਾਰਾ ਰਾਣੀ ਦੀ ਕਥਾ ਕਿਸ ਤੋਂ ਸਿੱਖੀ ਆ? ਤੁਹਾਡੇ ਗੁਰੂ ਜੀ ਕੌਣ ਨੇ?
ਹਾਂਜੀ ਬੋਬੀ ਜੀ, ਮੇਰੇ ਗੁਰੂ ਜੀ ਜਿੱਕਾ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ, ਪਰਮ ਪੂਜਯ ਸ਼੍ਰੀ ਸੁਸ਼ੀਲ ਕੁਮਾਰ ਅਮਨ ਜੀ ਰੋਪੜ ਵਾਲੇ, ਰੋਪੜ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਜੋ ਕਥਾ ਬਾਰੇ ਮੈਨੂੰ ਗਿਆਨ ਉਹਨਾਂ ਤੋਂ ਮਿਲਿਆ। ਬਾਕੀ ਉਹ ਮਾਤਾ ਰਾਣੀ ਦੀ ਕਿਰਪਾ ਹੈ ਜੀ ਤੇ ਗੁਰੂ ਜੀ ਦਾ ਆਸ਼ੀਰਵਾਦ ਹੈ, ਜੋ ਵੀ ਅੱਜ ਸੰਗਤਾਂ ਦੇ ਵਿਚਕਾਰ ਬੈਠ ਕੇ ਮਾਂ ਦੇ ਨਾਮ ਦਾ ਗੁਣਗਾਨ ਕਰ ਰਹੇ ਹਾਂ ਤੇ ਕਥਾ ਜੋ ਸੰਗਤਾਂ ਨੂੰ ਮਾਂ ਦੀ ਕਿਰਪਾ ਦੇ ਨਾਲ ਹੀ ਸੁਣਾ ਸਕਦੇ ਹਾਂ। ਗੁਰੂ ਜੀ ਦੇ ਆਸ਼ੀਰਵਾਦ ਹੈ ਜੀ। ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਦਾ ਮੇਰੇ ਸਿਰ ਤੇ ਬਹੁਤ ਵੱਡਾ ਹੱਥ ਹੈ, ਬਹੁਤ ਪਿਆਰ ਭਰਿਆ ਹੱਥ ਹੈ। ਸੋ ਧੰਨਵਾਦ ਹੈ ਮੇਰੇ ਗੁਰੂ ਜੀ ਸ਼੍ਰੀ ਸੁਸ਼ੀਲ ਕੁਮਾਰ ਅਮਨ ਜੀ।
ਤੇ ਪਹਿਲੀ ਮੁਲਾਕਾਤ ਤੁਹਾਡੀ ਉਹਨਾਂ ਨਾਲ ਕਿਵੇਂ ਹੋਈ?
ਤਕਰੀਬਨ ਬੋਬੀ ਜੀ, ਉਹ ਉਹਨਾਂ ਦਾ ਨਾਮ ਜਿਹੜਾ Jagran ਲਾਈਨ ਦੇ ਵਿੱਚ ਬਹੁਤ ਹੀ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ। Jagran ਲਾਈਨ ਦੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਨਹੀਂ ਜਿਹੜਾ ਮੇਰੇ ਗੁਰੂ ਜੀ ਬਾਰੇ ਨਹੀਂ ਜਾਣਦਾ, ਐਸਾ ਉਹਨਾਂ ਦਾ ਨਾਮ ਹੈ Jagran ਲਾਈਨ ਦੇ ਵਿੱਚ। ਸੋ ਅਕਸਰ ਮੋਰਿੰਡਾ ਸ਼ਹਿਰ ਦੇ ਵਿੱਚੋਂ Jagran ਕਰਨ ਆਇਆ ਕਰਦੇ ਸੀ। ਅਸੀਂ ਬੜਾ ਸ਼ੌਂਕ ਸੀ Jagran ਸੁਣਨੇ ਦਾ ਛੋਟੇ ਹੁੰਦਿਆਂ ਨੂੰ, ਤਕਰੀਬਨ ਛੋਟੇ ਹੁੰਦੇ Jagran ਕਰਵਾ ਵੀ ਰਹੇ ਹਾਂ। ਅਸੀਂ ਕਲੱਬ ਬਣਾਇਆ ਹੋਇਆ ਮੋਰਿੰਡੇ ਦੇ ਵਿੱਚ, ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਸਾਨੂੰ ਜਗਰਾਤਾ ਕਰਵਾਉਂਦਿਆਂ ਨੂੰ। ਬਸ ਉਹਨਾਂ ਨੂੰ ਦੇਖਣਾ, ਬਸ ਉਦੋਂ ਤੋਂ ਸ਼ੌਂਕ ਜਾਗਿਆ ਵੀ ਕਾਸ਼ ਅਸੀਂ ਵੀ ਇਸ ਤਰ੍ਹਾਂ ਸਟੇਜ ਦੇ ਉੱਤੇ ਜਾ ਕੇ ਪਰਫਾਰਮੈਂਸ ਕਰ ਸਕੀਏ। ਕਥਾ ਤੋਂ ਪਹਿਲਾਂ ਤਕਰੀਬਨ ਅਸੀਂ ਕੁਝ ਸਮੇਂ ਝਾਕੀਆਂ ਵੀ ਕੀਤੀਆਂ ਦੋਵੇਂ ਭਰਾਵਾਂ ਨੇ, Jagran ਦੇ ਵਿੱਚ ਅਸੀਂ ਝਾਕੀਆਂ ਵੀ ਕਰਿਆ ਕਰਦੇ ਸੀ। ਸੋ ਉਸ ਸਮੇਂ ਸਾਡੀ ਜਿਹੜੀ ਮੁਲਾਕਾਤ ਹੈ ਮੇਰੀ ਉਸਤਾਦ ਜੀ ਉਹਨਾਂ ਦੇ ਨਾਲ ਹੋਈ ਤੇ ਇਹ ਜਿਹੜੀ ਇੰਟਰਸਟ Jagran ਲਾਈਨ ਦੇ ਵਿੱਚ ਮੇਰਾ ਜ਼ਿਆਦਾ ਵੱਧ ਗਿਆ।
ਅੱਛਾ, ਪਹਿਲੀ ਮੁਲਾਕਾਤ ਤੁਹਾਡੇ Jagrate ਦੇ ਵਿੱਚ ਹੋਈ ਜਾਂ ਉਸ ਤੋਂ
ਜੀ, Jagrate ਦੇ ਵਿੱਚ ਹੀ। ਅਕਸਰ ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ Jagran ਕਰਨ ਆਉਂਦੇ ਰਹਿੰਦੇ ਸੀ, Jagrate ਵਿੱਚ ਹੀ ਮਿਲੇ ਆ। ਬਹੁਤ ਨਾਈਸ ਸੁਭਾਅ ਦੇ ਨੇ, ਬਹੁਤ ਹੀ ਵਧੀਆ ਜਿਹੜੀ ਵਿਅਕਤੀ ਨੇ ਉਹ, ਜਿੰਨਾ ਕਹਿ ਦੋ ਜੇ ਗੁਣਾਂ ਦੇ ਭੰਡਾਰ ਨੇ।
ਸੋ ਕਿ ਜ਼ਿਆਦਾਤਰ ਤੁਸੀਂ ਕਿਹੜੇ ਸਿੰਗਰਾਂ ਨਾਲ ਅਕਸਰ ਜਾਂਦੇ ਰਹਿੰਦੇ ਹੋ ਤਾਰਾ ਰਾਣੀ ਦੀ ਕਥਾ ਕਰਨ ਬਾਰੇ?
ਬੋਬੀ ਜੀ, ਮਾਂ ਦੀ ਕਿਰਪਾ ਐਸੀ ਹੋਈ ਆ ਕਿ ਜ਼ੀਰੋ ਲੈਵਲ ਤੇ ਚੱਕ ਕੇ ਮਾਂ ਨੇ ਸਟਾਰਾਂ ਤੱਕ ਪਹੁੰਚਾਤਾ।
ਅੱਛਾ ਜੀ।
ਸਭ ਤੋਂ ਪਹਿਲਾਂ ਮਾਂ ਦੀ ਕਿਰਪਾ ਤੁਹਾਨੂੰ ਜਿਵੇਂ ਦੱਸਿਆ, ਵੀਰਾਂ ਦੀ ਕਿਰਪਾ, ਸਾਡੇ ਗੁਰਜੰਟ ਬਾਬਾ ਜੀ, ਰਾਣਾ ਗਿੱਲ ਜੀ, ਉਹਨਾਂ ਦੀ ਸੰਗਤ ਬਹੁਤ ਚਿਰ ਕੀਤੀ ਤੇ ਮਾਂ ਦੀ ਕਿਰਪਾ ਹੋਈ ਤੇ ਕਾਫੀ ਨਾਮਵਰ Singer ਆਪਣੇ ਉਸਤਾਦ ਸ਼੍ਰੀ ਕਰਮਾ ਜੀ ਰੋਪੜ ਵਾਲੇ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਦੇ ਬੇਟੇ ਜਾਫਰ ਜੀ, ਤੇ ਉਹਨਾਂ ਦੇ ਜ਼ਰੀਏ ਹੀ ਪਿਛਲੇ ਸਾਲ ਤਕਰੀਬਨ ਦਸੰਬਰ ਦੇ ਵਿੱਚ ਖੰਨੇ ਸ਼ਹਿਰ ਦੇ ਵਿੱਚ ਹਿੰਦੁਸਤਾਨ ਦੇ ਨਾਮਵਰ ਕਲਾਕਾਰ ਲਖਵੀਰ ਸਿੰਘ ਲੱਖਾ ਜੀ, ਜਿਨ੍ਹਾਂ ਦੀ ਭੇਟਾਂ ਤੋਂ ਪੂਰਾ ਹਿੰਦੁਸਤਾਨ ਵਾਕਫ ਹੈ, ਉਹਨਾਂ ਦੇ ਨਾਲ ਵੀ ਸਟੇਜ ਸਾਂਝੀ ਕੀਤੀ। ਬਹੁਤ ਹੀ ਸੁਰੀਲੇ ਗਲੇ ਦੇ ਮਾਲਕ ਜਨਾਬ ਫਿਰੋਜ਼ ਖਾਨ ਸਾਹਿਬ, ਬਾਕੀ ਹੋਰ ਵੀ ਮਾਂ ਨੇ ਕਈ ਨਾਮਵਰ ਸਿੰਗਰਾਂ ਦੇ ਨਾਲ ਸੰਗਤ ਕਰਵਾਈ ਹੈ ਤੇ ਮੇਰੀ ਇੱਛਾ ਹੈ ਕਿ ਮਾਂ ਜਿਹੜੀ ਆਪਣੀ ਮਿਹਰ ਹੈ ਮੇਰੇ ਤੇ ਇਸੇ ਤਰ੍ਹਾਂ ਬਣਾਈ ਰੱਖੇ ਤੇ ਆਪਣੇ ਨਾਮ ਦਾ ਜਿਹੜਾ ਗੁਣਗਾਨ ਹੈ ਮਾਂ ਇਸੇ ਤਰ੍ਹਾਂ ਆਪਣੇ ਬੱਚੇ ਤੋਂ ਕਰਵਾਉਂਦੀ ਰਹੇ।
ਕੀ ਕੋਈ ਇਹੋ ਜਿਹਾ Singer ਹੈ ਜੋ ਜਿਨ੍ਹਾਂ ਦਾ ਤੁਹਾਡਾ ਘਰ ਵਾਂਗੂ ਪਿਆਰ ਹੋਵੇ?
ਜੀ ਬੌਬੀ ਜੀ, ਇਹੋ ਜਿਹੇ Singer ਹੈ ਮੇਰਾ ਛੋਟਾ ਭਰਾ ਸਚਿਨ ਭਾਟੀਆ। ਕਹਿਣ ਚ ਉਮਰ ਚ ਛੋਟਾ ਭਰਾ ਹੈ ਪਰ ਗੁਣ ਚ ਮੇਰੇ ਨਾਲੋਂ ਬਹੁਤ ਵੱਡਾ ਹੈ। ਉਹ ਵੀਰ ਬਹੁਤ ਹੀ ਵਧੀਆ Singer ਤੇ ਬਹੁਤ ਹੀ ਵਧੀਆ ਸੁਭਾਅ ਦਾ ਵਿਅਕਤੀ ਹੈ ਮੇਰਾ ਵੀਰ, ਕਿਉਂਕਿ ਛੋਟੇ ਤੋਂ ਲੈ ਕੇ ਵੱਡੇ ਪ੍ਰੋਗਰਾਮ ਤੱਕ ਮੇਰਾ ਵੀਰ ਸਚਿਨ ਮੈਨੂੰ ਹਮੇਸ਼ਾ ਯਾਦ ਰੱਖਦਾ ਹੈ ਤੇ ਹਮੇਸ਼ਾ ਮੈਨੂੰ ਮੇਰੇ ਨਾਲ ਮੈਨੂੰ ਖੜਾ ਮਹਿਸੂਸ ਹੁੰਦਾ ਉਹ। ਸੋ ਉਹ ਵੀਰ ਦੇ ਨਾਲ ਮੇਰਾ ਬਿਲਕੁਲ ਘਰ ਦੇ ਵਾਂਗ ਪਿਆਰ ਹੈ। ਸਚਿਨ ਭਾਟੀਆ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਬਾਕੀ ਹੋਰ ਵੀ ਜਿੰਨੇ ਮੇਰੇ ਵੀਰ, ਜਿੰਨੇ ਮੇਰੇ Singer ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਕਿ ਕਿੰਜ ਕਰਾਂ ਸ਼ੁਕਰਾਨਾ ਯਾਰੋ ਹਰ ਇੱਕ ਹਸਤੀ ਦਾ, ਹਰ ਇੱਕ ਦਾ ਅਹਿਸਾਨ ਯਾਰੋ ਸਿਰ ਮੱਥੇ।
ਤਾਰਾ ਰਾਣੀ ਦੀ ਕਥਾ ਤੋਂ ਇਲਾਵਾ ਹੋਰ ਤੁਸੀਂ ਕਿਹੜੇ ਕਿਹੜੇ ਕੰਮ ਕਰਦੇ ਹੋ?
ਬੋਬੀ ਜੀ, ਮੈਂ ਤਕਰੀਬਨ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਇਵੈਂਟ ਹੋਵੇ, ਕਿਸੇ ਦੁਕਾਨ ਦੀ ਕੋਈ ਓਪਨਿੰਗ ਹੋਵੇ, ਕਿਸੇ ਤਰ੍ਹਾਂ ਦੀ, ਮੈਂ ਅਨਾਉਂਸਮੈਂਟ ਦਾ ਕੰਮ ਕਰਦਾ ਜੀ। ਕਿਸੇ ਨੇ ਕੋਈ ਵੀ ਐਡ ਕਰਾਉਣੀ ਹੋਵੇ, ਅਨਾਉਂਸਮੈਂਟ ਦਾ ਮੇਰਾ ਜ਼ਿਆਦਾ ਕੰਮ ਹੈ। ਉਸ ਤੋਂ ਇਲਾਵਾ ਮੈਂ ਸਿਨੇਮਾ ਘਰ ਦੇ ਵਿੱਚ ਵੀ ਡਿਊਟੀ ਨਿਭਾਉਣਾ ਥੋੜ੍ਹਾ ਸਮਾਂ। ਸੋ ਬਾਕੀ ਹੋਰ ਕੰਮ ਜਿਹੜਾ ਮਿਲ ਜਵੇ, ਕੰਮ ਸਾਰੇ ਕਰ ਦਈਦੇ ਨੇ।
ਸਿਨੇਮੇ ਘਰਾਂ ਦੇ ਵਿੱਚ ਤੁਸੀਂ ਕਿਹੜਾ ਕੰਮ ਕਰਦੇ?
ਪਬਲਿਸਿਟੀ ਦਾ ਜੀ, ਆਪਾਂ ਕੋਈ ਨਵੀਂ ਫਿਲਮ ਆਉਣੀ ਆ ਉਹਦੀ ਐਡ ਕਰਨੀ, ਉਹ ਚੀਜ਼ ਦੇ ਆਪਾਂ ਜਿਹੜੀ ਡਿਊਟੀ ਨਿਭਾ ਰਹੇ ਹਾਂ ਸਿਨੇਮੇ ਦੇ ਵਿੱਚ, ਸਲ ਸਿਨੇਮਾ ਮੋਰਿੰਡਾ।
ਅੱਛਾ, ਇੱਕ ਸਿਨੇਮੇ ਦੇ ਵਿੱਚ ਜਾਂਦੇ ਹੋ ਜਾਂ ਅਲੱਗ-ਅਲੱਗ ਸਿਨੇਮੇ?
ਨਹੀਂ ਜੀ, ਸਿਰਫ ਇੱਕੋ ਸਿਨੇਮਾ ਮੋਰਿੰਡੇ ਜੀ, ਸਲ ਸਿਨੇਮਾ। ਉੱਥੇ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ ਮੈਂ ਉੱਥੇ ਜਾ ਰਿਹਾ ਜੀ।
ਤੇ ਤੁਹਾਡੇ ਕੰਮ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਂਕ ਨੇ?
ਸ਼ੌਂਕ ਤਾਂ ਜੀ ਸਭ ਤੋਂ ਪਹਿਲਾਂ ਐਕਟਿੰਗ ਦਾ ਹੀ ਬਹੁਤ ਸ਼ੌਂਕ ਸੀ ਜੀ।
ਅੱਛਾ, ਐਕਟਿੰਗ ਦਾ।
ਹੈ ਹਾਂਜੀ, ਤੇ ਇਹ ਸ਼ੌਂਕ ਆ ਜਿਹੜਾ ਤਕਰੀਬਨ ਸ਼ੌਂਕ ਵਾਲਾ ਕੀੜਾ ਸਾਡੇ ਵਿੱਚ ਸਾਡਾ ਭਰਾ Singer Jagran ਮੈਨ ਦਾ, ਉਹ ਵੀ ਸ- ਸੰਦੀਪ ਸਾਰੰਗ, ਉਹਨਾਂ ਨੇ ਜਗਾਇਆ ਸਕੂਲ ਦੇ ਵਿੱਚ ਹੀ।
ਅੱਛਾ। ਅੱਛਾ ਜੀ।
ਸਕੂਲ ਦੇ ਵਿੱਚ ਅਸੀਂ ਨਾਟਕ ਕਰਿਆ ਕਰਨੇ, ਬਾਕੀ ਹੋਰ ਕਈ ਡਰਾਮੇ ਵਗੈਰਾ ਕਰਨੇ। ਤੇ ਬਾਕੀ ਸਾਡਾ ਟੀਮ ਸੀ ਜੀ, ਸਕੂਲ ਦੇ ਵਿੱਚ ਅਸੀਂ ਪੜ੍ਹਦੇ ਸੀ, ਮੇਰਾ ਭਰਾ ਜੀ ਮਨਜੀਤ ਜੀਤੀ, ਵਿਕਰਮ ਵਿੱਕੀ ਜੀ, ਸਾਰੇ ਇਕੱਠੇ ਰਲ ਕੇ ਗਏ। ਸਾਨੂੰ ਸ਼ੌਂਕ ਸੀ ਰਾਮਲੀਲਾ ਖੇਡਣ ਦਾ। ਤਕਰੀਬਨ ਉੱਨੀ ਸੌ ਨੜਿਨਵੇਂ ਤੋਂ ਅਸੀਂ ਰਾਮਲੀਲਾ ਖੇਡ ਰਹੇ ਹਾਂ ਜੀ। ਰਾਮ ਜੀ ਦੇ ਚਰਨੀ ਲੱਗੇ ਹਾਂ, ਉਹਨਾਂ ਦੇ ਨਾਮ ਦਾ ਜੋ ਨਾਟਕ ਰੂਪ ਦੇ ਵਿੱਚ ਮੰਚਨ ਕਰਕੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਇਹ ਮੰਨ ਲਓ ਤੁਸੀਂ ਵੀ ਰਾਮਲੀਲਾ ਸਟੇਜ ਦੀ ਵੀ ਬਹੁਤ ਵੱਡੀ ਦੇਣ ਹੈ, ਜੋ ਅੱਜ ਸ਼ਹਿਰ ਦੇ ਵਿੱਚ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਸ਼ਹਿਰ ਦਾ ਹਰੇਕ ਬੱਚਾ ਬੱਚਾ, ਹਰੇਕ ਇਨਸਾਨ ਜਾਣਦਾ, ਰਾਮਲੀਲਾ ਦੀ ਬਦੌਲਤ ਕਾਰਨ ਹੀ ਜਾਣਦਾ। ਇਹ ਸਾਡਾ ਸ਼ੌਂਕ ਵੀ ਹੈ ਤੇ ਸਾਡੀ ਪਹਿਚਾਣ ਦਾ ਕਾਰਨ ਵੀ ਇੱਕ ਰਾਮਲੀਲਾ ਹੈ।
ਰਾਮਲੀਲਾ ਵਿੱਚ ਤੁਸੀਂ ਕਿਹੜੇ ਕਿਹੜੇ ਸੀਨ ਅਕਸਰ ਕਰੇ ਹੋਏ ਨੇ?
ਸੀਨ ਤਾਂ ਤਕਰੀਬਨ ਜੀ ਦੇਖੋ, ਜ਼ਿਆਦਾ ਕਮੇਡੀ ਦਾ ਬੜਾ ਸ਼ੌਂਕ ਸੀ। ਉਹਨਾਂ ਤੋਂ ਇਲਾਵਾ ਕਈ ਭੂਮਿਕਾ ਨਿਭਾਈਆਂ ਨੇ ਜੀ, ਵੱਖ-ਵੱਖ ਰੋਲ ਰਾਮਲੀਲਾ 'ਚ ਤਕਰੀਬਨ ਪਲੇ ਕੀਤੇ ਨੇ। ਪੱਚੀ ਛੱਬੀ ਸਾਲ ਹੋ ਗਏ ਰਾਮਲੀਲਾ ਕਰਦਿਆਂ ਨੂੰ, ਪਰ ਹੁਣ ਜ਼ਿਆਦਾਤਰ ਮੈਂ ਰੋਲ ਨਹੀਂ ਕਰਦਾ, ਪਰਦੇ ਦੇ ਪਿੱਛੇ ਦੀ ਜ਼ਿਆਦਾ ਭੂਮਿਕਾ ਨਿਭਾਉਣਾ, ਜਿਸ ਤਰ੍ਹਾਂ ਬੱਚਿਆਂ ਦਾ ਮੇਕਅਪ ਵਗੈਰਾ ਕਰਨਾ, ਬਾਕੀ ਪ੍ਰੋਂਪਟਿੰਗ ਵਗੈਰਾ ਦੇਣੀ, ਇਹ ਡਿਊਟੀਆਂ ਹੁਣ ਜ਼ਿਆਦਾਤਰ ਨਿਭਾਉਂਦਾ ਜੀ। ਬਾਕੀ ਅੱਗੇ ਰਾਮ ਜੀ ਦੀ ਮਰਜ਼ੀ ਹੈ।
ਇਹ ਰਾਮਲੀਲਾ ਤੁਸੀਂ ਕਿਹੜੀ ਸਿਟੀ ਦੇ ਵਿੱਚ ਕਰ?
ਰਾਮਲੀਲਾ ਆਪਾਂ ਤਕਰੀਬਨ ਮੋਰਿੰਡਾ ਸ਼ਹਿਰ ਦੇ ਵਿੱਚ ਹੀ ਆਪਣੇ ਕਰਦੇ ਹਾਂ। ਸ਼੍ਰੀ ਰਾਮਲੀਲਾ ਗਰਾਊਂਡ ਮੋਰਿੰਡਾ ਤੇ ਸਾਡਾ ਕਲੱਬ ਬਣਿਆ ਹੋਇਆ ਜੀ, ਜੈ ਸ਼੍ਰੀ ਰਾਮ ਕਲੱਬ। ਉਹਨਾਂ ਸਾਰੇ ਮੈਂਬਰ ਇਕੱਠੇ ਹੋ ਕੇ ਰਾਮਲੀਲਾ ਦਾ ਜਿਹੜਾ ਨਾਟਕ ਰੂਪ ਦੇ ਵਿੱਚ ਮੰਚਨ ਕਰਦੇ ਆ ਜੀ।
ਤੁਸੀਂ ਮੁਸੀਬਤ ਦੇ ਵਿੱਚ ਫਸ ਜਾਂਦੇ ਹੋ ਜਾਂ ਕਦੇ ਮੁਸੀਬਤ ਦੇ ਵਿੱਚ ਫਸੇ ਹੋਵੋ ਤਾਂ ਤੁਸੀਂ ਕਿਹਨੂੰ ਯਾਦ ਕਰਦੇ ਹੋ ਉਸ ਸਮੇਂ ਮੁਸੀਬਤ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਉਹ ਕਦੇ ਮੁਸੀਬਤ ਪੈਣ ਹੀ ਨਹੀਂ ਦਿੰਦੀ, ਕਿਉਂਕਿ ਮਾਂ ਦੀ ਐਸੀ ਕਿਰਪਾ ਹੈ, ਆਪਾਂ ਆਪਣੇ ਮਾਤਾ ਪਿਤਾ ਤੋਂ ਵੀ ਕੋਈ ਚੀਜ਼ ਮੰਗਾਂਗੇ, ਉਹਨਾਂ ਨੂੰ ਮੂੰਹੋਂ ਜ਼ਾਹਿਰ ਕਰਕੇ ਬਿਆਨ ਕਰਾਂਗੇ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ, ਪਰ ਮਾਂ ਨੇ ਐਸੀ ਕਿਰਪਾ ਕੀਤੀ ਹੋਈ ਹੈ, ਮਨ ਦੇ ਵਿੱਚ ਗੱਲ ਆਉਣ ਦੀ ਦੇਰ ਆ, ਮਾਂ ਉਸਨੂੰ ਬੁੱਲ੍ਹਾਂ ਤੱਕ ਆਉਣ ਨਹੀਂ ਦਿੰਦੀ, ਜਦੋਂ ਪੂਰਾ ਕਰ ਦਿੰਦੀ ਹੈ। ਸੋ ਮੁਸੀਬਤ ਤਾਂ ਮਾਂ ਨੇ ਕਦੇ ਆਉਣ ਨਹੀਂ ਦਿੱਤੀ। ਬਾਕੀ ਜ਼ਿੰਦਗੀ ਹੈ ਜੀ, ਮਾੜੇ ਮੋਟੇ ਦੁੱਖ ਤਕਲੀਫਾਂ ਜੋ ਜ਼ਿੰਦਗੀ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਸਭ ਤੋਂ ਪਹਿਲਾਂ ਉਸ ਮਾਂ ਆਦਿ ਸ਼ਕਤੀ ਨੂੰ ਯਾਦ ਕੀਤਾ ਜਾਂਦਾ ਜੀ, ਉਹੀ ਹਮੇਸ਼ਾ ਸਹਾਈ ਹੁੰਦੀ ਹੈ।
ਤੇ ਕੋਈ ਐਸਾ ਇਨਸਾਨ ਜੋ ਤੁਹਾਡੇ ਮੁਸੀਬਤ ਦੇ ਵਿੱਚ ਕੰਮ ਆਉਂਦਾ ਹੋਵੇ?
ਹਾਂ, ਇਨਸਾਨ ਜੀ ਮੇਰਾ ਦੋਸਤ ਹੈ ਜੀ, ਬਹੁਤ ਪੱਕਾ, ਭਰਾਵਾਂ ਵਰਗਾ ਪਿਆਰ ਹੈ, ਵਿਜੇ ਮੱਟੂ। ਉਹਨੂੰ ਜਿੱਥੇ ਸੱਦ ਲਾਂ, ਜਿੱਥੇ ਕਹਿ ਦਾਂ, ਉਹ ਮੇਰੇ ਅੱਧੇ ਬੋਲ ਤੇ ਖੜਦਾ ਹੈ। ਉਹ ਵੀਰ ਦਾ ਮੇਰੇ ਤੇ ਬਹੁਤ ਅਹਿਸਾਨ ਹੈ ਜੀ, ਬਹੁਤ ਧੰਨਵਾਦੀ ਹਾਂ ਉਹ ਵੀਰ ਦਾ ਵੀ।
ਜੀ ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਫ੍ਰੀ ਸਮਾਂ ਹੁੰਦਾ, ਉਸ ਸਮੇਂ ਤੁਸੀਂ ਕੀ ਕਰਦੇ ਹੋ?
ਬੌਬੀ ਜੀ, ਜਦੋਂ ਕਦੇ ਫ੍ਰੀ ਹੋਵਾਂ ਤਾਂ ਉਸ ਸਮੇਂ ਮੈਨੂੰ ਜ਼ਿਆਦਾ ਮਿਊਜ਼ਿਕ ਸੁਣਨ ਦਾ ਸ਼ੌਂਕ ਹੈ। ਮਿਊਜ਼ਿਕ ਸੁਣ ਕੇ ਮਨ ਨੂੰ ਬੜਾ ਸਕੂਨ ਮਿਲਦਾ ਹੈ। ਬਸ ਫ੍ਰੀ ਟਾਈਮ ਦੇ ਵਿੱਚ ਮਿਊਜ਼ਿਕ ਜ਼ਿਆਦਾ ਸੁਣਦਾ।
ਤੇ ਜਿਸ ਦਿਨ ਤੁਸੀਂ ਛੁੱਟੀ ਹੁੰਦੀ ਹੈ ਤੁਹਾਨੂੰ ਕੰਮ ਤੋਂ, ਉਸ ਦਿਨ ਕੀ ਕਰਦੇ ਹੋ?
ਜ਼ਿਆਦਾਤਰ ਤਾਂ ਜੀ ਦੇਖੋ ਘਰੇ ਰਹੀਦਾ, ਬਾਕੀ ਕਈ ਦਫਾ ਆਪਣਾ ਯਾਰਾਂ ਮਿੱਤਰਾਂ ਦੇ ਨਾਲ ਕਿਤੇ ਘੁੰਮ ਫਿਰ ਆਈਦਾ, ਬਸ ਇਸ ਤੋਂ ਇਲਾਵਾ ਕੁਛ ਨਹੀਂ।
ਗੁਰਦਿੱਤ ਜੀ, ਤੁਹਾਡੀ ਮਨਪਸੰਦ ਫਿਲਮ ਕਿਹੜੀ ਹੈ?
ਬੋਬੀ ਜੀ, ਮਨਪਸੰਦ ਫਿਲਮ ਮੇਰੀ ਗੁਰਦਾਸ ਮਾਨ ਸਾਹਿਬ ਦੀ Punjabi ਮੂਵੀ ਸ਼ਹੀਦੇ ਮੁਹੱਬਤ ਬੂਟਾ ਸਿੰਘ ਹੈ।
ਅੱਛਾ ਜੀ।
ਉਹ ਚਾਹੇ ਮੈਨੂੰ ਦਿਨ ਵਿੱਚ ਦਸ ਵਾਰ ਦਿਖਾ ਦਿਓ, ਮੈਂ ਦਸ ਵਾਰ ਹੀ ਦੇਖ, ਇੰਨੀ ਵਧੀਆ ਲੱਗਦੀ ਹੈ ਫਿਲਮ।
ਹਾਂਜੀ ਗੁਰਦਿੱਤ ਜੀ, ਤੁਹਾਡਾ ਸਭ ਤੋਂ ਵਧੀਆ ਤੁਹਾਨੂੰ ਕਿਹੜਾ ਪਲੇਟਫਾਰਮ ਲੱਗਦਾ ਸੋਸ਼ਲ ਮੀਡੀਆ, ਸਭ ਤੋਂ ਵਧੀਆ ਕਿਹੜਾ ਕਿਹੜਾ ਲੱਗਦਾ ਤੁਹਾਨੂੰ?
ਹਾਂਜੀ ਬੋਬੀ ਜੀ, ਸੋਸ਼ਲ ਮੀਡੀਆ ਤੇ ਮੈਂ ਜ਼ਿਆਦਾਤਰ ਤਾਂ ਫੇਸਬੁੱਕ 'ਤੇ ਚਲਾਉਂਦਾ ਜੀ। ਫੇਸਬੁੱਕ 'ਤੇ ਜ਼ਿਆਦਾ ਸਭ ਤੋਂ ਵਧੀਆ ਲੱਗਦਾ ਜੀ, ਕਿਉਂਕਿ ਉੱਥੇ ਨਵੇਂ ਨਵੇਂ ਫਰੈਂਡ ਜਿਹੜੇ ਸਾਡੇ Jagran ਲੈਣ ਦੇ ਉਹ ਵੀ ਮਿ- ਮਿਲਦੇ ਰਹਿੰਦੇ ਆ, ਉਹਨਾਂ ਦੇ ਨਾਲ ਹੈਲੋ ਹਾਏ ਹੋ ਜਾਂਦੀ ਆ। ਸੋ ਫੇਸਬੁੱਕ ਹੀ ਜ਼ਿਆਦਾਤਰ ਚਲਾਉਂਦੇ ਹਾਂ।
ਜੀ, ਤੁਸੀਂ ਕਿਹੜੀ ਕਿਹੜੀ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਹੋ?
ਧਾਰਮਿਕ ਸੰਸਥਾਵਾਂ ਤਕਰੀਬਨ ਬੋਬੀ ਜੀ ਸਾਡੀ ਆਪਣਾ ਕਲੱਬ ਬਣਾਇਆ ਹੋਇਆ ਜੀ ਇੱਕ, ਮਾਂ ਦੁਰਗਾ ਸ਼ਕਤੀ ਕਲੱਬ। ਤਕਰੀਬਨ ਇਹ ਅਸੀਂ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੁਰੂ ਕੀਤਾ ਸੀ। ਉਦੋਂ ਤੋਂ ਮਾਂ ਦੇ Jagran ਕਰਵਾਉਂਦੇ ਆ ਰਹੇ ਹਾਂ। ਮਾਂ ਦੀ ਕਿਰਪਾ ਹੋਈ, ਬਾਕੀ ਸ਼ਹਿਰ ਨਿਵਾਸੀਆਂ ਦਾ ਜਾਂ ਹੋਰ ਬਾਹਰ ਦੇ ਦਾਨੀ ਸੱਜਣਾਂ ਦਾ ਸਹਿਯੋਗ ਹੋਇਆ। ਮਾਂ ਦੀ ਕਿਰਪਾ ਦੇ ਨਾਲ ਤਕਰੀਬਨ ਤਿੰਨ ਜਾਂ ਚਾਰ ਜ਼ਰੂਰਤਮੰਦ ਪਰਿਵਾਰ ਦੀ ਕੁੜੀਆਂ ਦੇ ਵਿਆਹ ਵੀ ਸਾਰੇ ਭਗਤਾਂ ਨੇ ਰਲ ਕੇ ਕੀਤੇ ਆ। ਬਾਕੀ ਵਿੱਚ ਸਮਾਜ ਦੇ ਵਿੱਚ ਕਹਿੰਦੇ ਜੇ ਕੋਈ ਚੰਗਾ ਕੰਮ ਕਰਦਾ, ਲੋਕ ਉਸ ਨੂੰ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ। ਅਸੀਂ ਤਕਰੀਬਨ ਤਿੰਨ ਜਾਂ ਚਾਰ ਕੁੜੀਆਂ ਦੇ ਕਲੱਬ ਵੱਲੋਂ ਰਲ ਕੇ ਵਿਆਹ ਕੀਤੇ। ਵਿੱਚ ਕਈ ਸ਼ਹਿਰ ਦੇ ਲੋਕ ਇਹੋ ਜਿਹੇ ਇਹਨਾਂ ਦੇ ਉੱਤੇ ਟਿੱਪਣੀ ਕਰਤੀ, ਫਿਰ ਉਸ ਕਰਕੇ ਅਸੀਂ ਇਹ ਚੀਜ਼ ਨੂੰ ਛੱਡ ਦਿੱਤਾ। ਪਰ Jagran ਹੈ ਜਿਹੜਾ ਮਾਤਾ ਦਾ ਅੱਜ ਵੀ ਚੱਲ ਰਿਹਾ, ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਮਾਤਾ Jagran ਕਰਵਾਉਂਦੇ ਹੋਏ।
ਤੇ ਜੇ ਸਮਾਜ ਦੇ ਵਿੱਚ ਤੁਹਾਨੂੰ ਕੁਛ ਬਦਲਣ ਦਾ ਮੌਕਾ ਮਿਲੇ ਤਾਂ ਤੁਸੀਂ ਉਸ ਕਿਹੜੀ ਚੀਜ਼ ਨੂੰ ਬਦਲ ਸਕਦੇ ਹੋ?
ਬੋਬੀ ਜੀ, ਸਮਾਜ ਦੇ ਵਿੱਚ ਬਦਲਣ ਦੇ ਲਈ ਸਭ ਤੋਂ ਪਹਿਲਾਂ ਤਾਂ ਅੱਜ ਦੇ ਸਮੇਂ ਵਿੱਚ ਜਿਹੜਾ ਸਾਡੇ ਸਮਾਜ ਵਿੱਚ ਪਿਆ, ਉਹ ਜਿਹੜਾ ਨੌਜਵਾਨੀ ਨਸ਼ੇ ਦੇ ਦਲਦਲ ਦੇ ਵਿੱਚ ਡਿੱਗਦੀ ਜਾ ਰਹੀ ਹੈ। ਲੀਡਰ ਇਸ ਦੇ ਉੱਤੇ ਸਭ ਕੁਝ ਜਾਣਦੇ ਹੋਏ ਵੀ ਇਹਦੇ ਉਹਨਾਂ ਦੀ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਦਿਨ ਬਰ ਦਿਨ ਆ ਚਿੱਟੇ ਵਰਗੇ ਖਤਰਨਾਕ ਨਸ਼ੇ ਦੇ ਵਿੱਚ ਧੱਸਦੀ ਜਾ ਰਹੀ ਹੈ। ਤੇ ਮੈਨੂੰ ਉਹ ਨਸ਼ਾ ਕਰਨ ਵਾਲਿਆਂ ਤੇ ਇੰਨਾ ਹਰਖ ਨਹੀਂ ਹੁੰਦਾ ਜਿੰਨਾ ਹਰਖ ਆ ਉਹ ਲੋਕਾਂ ਤੇ ਜਿਹੜੇ ਚੰਦ ਪੈਸੇ ਕਮਾਉਣ ਵਾਸਤੇ ਕਿਸੇ ਦੇ ਧੀ ਪੁੱਤ ਨੂੰ ਇਹੋ ਜਿਹਾ ਜ਼ਹਿਰੀਲਾ ਨਸ਼ਾ ਵੇਚ ਰਹੇ ਨੇ, ਜਿਹਨੂੰ ਪੀਣ ਦੇ ਨਾਲ ਉਹ ਆਪਣੀ ਜਾਨ ਦੇ ਹੱਥਾਂ ਤੋਂ ਜਾਨ ਤੋਂ ਹੀ ਹੱਥ ਧੋ ਬੈਠਦੇ ਨੇ। ਸੋ ਜੇ ਮੇਰਾ ਵੱਸ ਚੱਲੇ ਤਾਂ ਮੈਂ ਸਭ ਤੋਂ ਪਹਿਲਾਂ ਆ ਜਿਹੜੇ ਜਿੰਨੇ ਨਸ਼ੇ ਦੇ ਸਪਲਾਇਰ ਨੇ, ਜਿਹੜਾ ਨਸ਼ਾ ਵੇਚਦੇ ਨੇ, ਨਸ਼ਾ ਲੋਕਾਂ ਤੱਕ ਪਹੁੰਚਾਉਂਦੇ ਨੇ, ਉਹ ਲੋਕਾਂ ਨੂੰ ਸਮਾਜ ਤੋਂ ਸਾਫ਼ ਕਰ ਦਿਆਂ।
ਵੀ ਇੱਕ ਕਿਨਾਰੇ ਕਰਦਾ ਉਹਨਾਂ ਨੂੰ ਵੀ ਜੇ ਪੈਸਾ ਕਮਾਉਣ ਦਾ ਸ਼ੌਂਕ ਆ ਤਾਂ ਮਿਹਨਤ ਦੇ ਨਾਲ ਕਮਾਓ, ਜੇ ਨਸ਼ਾ ਕਰਨਾ ਤਾਂ ਪਰਮਾਤਮਾ ਦੇ ਨਾਮ ਵਾਲਾ ਕਰੋ, ਕਿਉਂਕਿ ਜਿਹੜੇ ਉਹਦੇ ਨਾਮ ਵਾਲਾ ਨਸ਼ਾ ਜਦੋਂ ਚੜ੍ਹ ਗਿਆ ਉਹ ਨਹੀਂ ਉਤਰਨਾ। Post ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਜੇ ਨਸ਼ਾ ਕਰਨਾ ਹੈ ਉਸ ਮਾਲਕ ਦੇ ਨਾਮ ਵਾਲਾ ਕਰੋ। ਸੋ ਬੇਨਤੀ ਹੈ ਜੀ ਮੇਰੇ ਸਾਰੇ ਪੰਜਾਬ ਦੇ, ਹਿੰਦੁਸਤਾਨ ਦੇ ਨੌਜਵਾਨ ਵੀਰਾਂ ਨੂੰ ਕਿ ਵੀਰੋ ਸੰਭਲੋ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਇਹਨੂੰ ਨਸ਼ਿਆਂ ਵਿੱਚ ਨਾ ਬਰਬਾਦ ਕਰੋ। ਸੋ ਬੇਨਤੀ ਹੈ ਉਹਨਾਂ ਲੀਡਰਾਂ ਨੂੰ ਵੀ ਕਿ ਇਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਤੇ ਇਹਨਾਂ ਨਸ਼ੇ ਦੇ ਸਪਲਾਇਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਇਸ ਤਰ੍ਹਾਂ ਨਸ਼ਿਆਂ ਦੇ ਵਿੱਚ ਪੈ ਕੇ ਖਰਾਬ ਨਾ ਹੋਵੇ, ਮਾਵਾਂ ਦੇ ਪੁੱਤ ਇਸ ਤਰ੍ਹਾਂ ਨਾ ਮਰਨ।
ਤੇ ਤੁਹਾਨੂੰ ਜੇ ਕਿਸੇ ਦਿਨ ਇਕੱਲੇ ਭੇਜ ਦਿੱਤਾ ਜਾਵੇ, ਤੁਸੀਂ ਕਿਸੇ ਜਗ੍ਹਾ ਦੇ ਉੱਤੇ ਰਹਿਣਾ, ਤਾਂ ਉਹ ਕਿਹੜੀ ਜਗ੍ਹਾ ਹੋਊਗੀ ਜਿੱਥੇ ਤੁਸੀਂ ਜਾ ਕੇ ਖੁਸ਼ ਹੋਵੋਗੇ?
ਆ ਮੈਂ ਇਕੱਲਾ ਸਭ ਤੋਂ ਜ਼ਿਆਦਾ ਖੁਸ਼ੀ ਤਾਂ ਜੀ ਮੈਨੂੰ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਜਾ ਕੇ ਮਿਲਦੀ ਆ। ਜੇ ਇਕੱਲਾ ਰਹਿਣ ਦਾ ਮੌਕਾ ਮਿਲੇ ਤਾਂ ਮਾਂ ਦੇ ਚਰਨਾਂ 'ਚ ਹੀ ਰਹਿ ਕੇ ਆਵਾਂ ਜੀ, ਕਿਉਂਕਿ ਮਾਂ ਦੇ ਚਰਨਾਂ 'ਚ ਬੈਠ ਕੇ ਜੋ ਨਜ਼ਾਰਾ ਹੈ ਉਹ ਦੁਨੀਆ ਦੀ ਹੋਰ ਕਿਸੇ ਐਸ਼ ਪ੍ਰਸਤੀ ਦੇ ਵਿੱਚ ਨਹੀਂ।
ਜੇ ਤੁਹਾਨੂੰ ਕਦੇ ਕਿਤਾਬ ਲਿਖਣ ਦਾ ਮੌਕਾ ਮਿਲੇ ਤਾਂ ਤੁਸੀਂ ਉਹ ਕਿਹੜੀ ਕਿਤਾਬ ਹੋਊਗੀ ਜਿਹੜੀ ਤੁਸੀਂ ਲਿਖੋਗੇ?
ਬੌਬੀ ਜੀ, ਕਿਤਾਬ ਹੈ ਜਿਹੜੀ ਮੈਂ ਲਿਖੂੰਗਾ ਆ ਸਮਾਜ ਦੇ ਵਿੱਚ ਜਿਹੜੀ ਅੱਜ ਚੱਲ ਰਹੀਆਂ ਕੁਰੀਤੀਆਂ, ਸਭ ਤੋਂ ਵੱਡੀ ਕੁਰੀਤੀ ਮੈਂ ਪਹਿਲਾਂ ਵੀ ਗੱਲ ਕੀਤੀ ਨਸ਼ੇ ਦੀ, ਉਸ ਦੇ ਉੱਤੇ ਲਿਖਣਾ ਚਾਹੂੰਗਾ ਕਿ ਪਤਾ ਲੱਗ ਸਕੇ ਲੋਕਾਂ ਨੂੰ ਕਿ ਨਸ਼ਾ ਕਿੰਨੀ ਖਤਰਨਾਕ ਚੀਜ਼ ਹੈ। ਕੁਝ ਮਿੰਟਾਂ ਜਾਂ ਸਕਿੰਟਾਂ ਪਤਾ ਨਹੀਂ ਕੀ ਸਕੂਨ ਮਿਲਦਾ ਉਹਨਾਂ ਨੂੰ, ਕੀ ਮਿਲਦਾ, ਉਸ ਦੇ ਲਈ ਅਸੀਂ ਆਪਣੀ ਉਹ ਪਰਮਾਤਮਾ ਵੱਲੋਂ ਬਖਸ਼ੀ ਹੋਈ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਹਾਂ। ਸੋ ਮੈਂ ਕਿਤਾਬ ਲਿਖੂੰਗਾ ਕਿ ਲੋਕਾਂ ਨੂੰ ਇਸ ਨਸ਼ੇ ਵਰਗੇ ਜ਼ਹਿਰ ਤੋਂ ਜਾਣੂ ਕਰਵਾਇਆ ਜਾ ਸਕੇ, ਤਾਂ ਜੋ ਨੌਜਵਾਨ ਪੀੜ੍ਹੀ ਇਸ ਨਸ਼ੇ ਤੋਂ ਬਚ ਸਕੇ।
ਕੀ ਤੁਹਾਡੇ ਹਿਸਾਬ ਨਾਲ ਰਿਸ਼ਤੇ ਨੂੰ ਨਿਭਾਉਣ ਦੇ ਵਿੱਚ ਕਿਹੜੀਆਂ ਉਹ ਚੀਜ਼ਾਂ ਜੋ ਸਭ ਤੋਂ ਵੱਧ ਮਹੱਤਵਪੂਰਨ ਹੋਣ?
ਬੌਬੀ ਜੀ, ਰਿਸ਼ਤੇ ਨਿਭਾਉਣ ਦੇ ਲਈ ਸਭ ਤੋਂ ਪਹਿਲਾਂ ਰਿਸ਼ਤਿਆਂ ਪ੍ਰਤੀ ਪਿਆਰ, ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂਕਿ ਰਿਸ਼ਤੇ ਇੱਕ ਕੱਚੇ ਧਾਗੇ ਵਾਂਗ ਹੁੰਦੇ ਨੇ। ਜੇ ਕਿਸੇ ਨੇ ਜਰਾ ਵੀ ਕਿਸੇ ਦਾ ਕਿਸੇ ਗੱਲ ਪਿੱਛੇ ਕੰਨ ਭਰਤਾ, ਜੋ ਬੰਦੇ ਨੂੰ ਉਸ ਆਪਣੇ ਦੂਜੇ ਰਿਸ਼ਤੇਦਾਰ ਪ੍ਰਤੀ ਵਿਸ਼ਵਾਸ ਨਹੀਂ, ਤਾਂ ਕੱਚੇ ਕੰਨਾਂ ਦੇ ਬਾਵਜੂਦ ਉਹ ਧਾਗਾ ਟੁੱਟ ਜਾਵੇਗਾ ਤੇ ਰਿਸ਼ਤਿਆਂ ਦੇ ਵਿੱਚ ਦਰਾੜ ਆ ਜਾਵੇਗੀ। ਸੋ ਰਿਸ਼ਤੇ ਨਿਭਾਉਣ ਦੇ ਲਈ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਤੇ ਪਿਆਰ ਬਹੁਤ ਜ਼ਰੂਰੀ ਹੈ।
ਤੇ ਹਾਂਜੀ ਦੋਸਤੋ, ਅਸੀਂ ਅੱਜ ਦੀ podcast ਇੱਥੇ ਹੀ ਸਮਾਪਤ ਕਰਨਾ ਚਾਹੁੰਦੇ ਹਾਂ। ਤੇ ਗੁਰਦਿੱਤ ਜੀ, ਤੁਸੀਂ ਕੋਈ ਇਹੋ ਜਿਹਾ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਹਾਂਜੀ ਬਾਬੂ ਜੀ, ਧੰਨਵਾਦ ਹੈ ਜੀ ਤੁਹਾਡਾ ਇਸ ਕੀਮਤੀ ਸਮੇਂ ਵਿੱਚੋਂ ਆਪਣੇ ਕੱਢ ਕੇ ਮੇਰੇ ਜਿਹੜੇ ਦਿਲ ਦੀਆਂ ਗੱਲਾਂ ਦਰਸ਼ਕਾਂ ਤੱਕ ਪਹੁੰਚਾਉਣ ਦਾ। ਤੇ ਬਾਕੀ ਦਰਸ਼ਕਾਂ ਨੂੰ ਸੁਨੇਹਾ ਤਾਂ ਇਹੀ ਹੈ ਜੀ ਕਿ ਆਪਸ ਦੇ ਵਿੱਚ ਪਿਆਰ ਦੇ ਨਾਲ ਰਹੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ, ਪਤਾ ਨਹੀਂ ਇੱਥੋਂ ਕਦੋਂ ਚਲੇ ਜਾਣਾ। ਸੋ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਸ ਦੇ ਵਿੱਚ ਪਿਆਰ ਦੇ ਨਾਲ ਰਹੋ। ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨੌਜਵਾਨ ਵੀਰੋ, ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਨਸ਼ੇ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਆ। ਨਸ਼ਿਆਂ ਤੋਂ ਬਚੋ ਜਿੰਨਾ ਵੀ ਬਚ ਸਕਦੇ।